ਕਰੀਬ 15 ਸਾਲ ਬਾਅਦ ਪੰਜਾਬ vigilance ਬਿਊਰੋ ਨੇ ਖੁਲਾਸਾ ਕੀਤਾ ਕਿ ਜਿਹੜੀ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਡਾਕਟਰਾਂ ਦੀ ਭਰਤੀ ਕੀਤੀ ਗਈ ਸੀ, ਜਿਨ੍ਹਾਂ ਦੀ ਗਿਣਤੀ 312 ਸੀ, ਉਹਦੇ 'ਚ ਉਸ ਸਮੇਂ ਦੇ ਜਿਹੜੇ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ, ਮੈਂਬਰ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਕਿ ਇੱਕ ਦੀ ਗ੍ਰਿਫਤਾਰੀ ਵੀ ਹੋ ਗਈ, ਕਈਆਂ ਨੂੰ ਭਾਜੜਾਂ ਪੈ ਚੁੱਕੀਆਂ, ਲੇਕਿਨ ਨਾਲ ਦੀ ਨਾਲ 312 ਡਾਕਟਰਾਂ ਦੀ ਨੌਕਰੀ ਤੇ ਵੀ ਤਲਵਾਰ ਲਟਕ ਗਈ ਆ ਕਿ ਕੀ ਜੇ ਭਰਤੀ ਦੇ ਵਿੱਚ ਹੇਰਾਫੇਰੀ ਹੋਈ ਆ, ਗੜਬੜੀ ਹੋਈ ਆ, ਸਮੁੱਚੇ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰਾਂ ਤੇ ਚੇਅਰਮੈਨ ਤੇ ਪਰਚਾ ਦਰਜ ਹੋ ਚੁੱਕਾ, ਤੇ ਕੀ 312 ਜਿਹੜੇ ਡਾਕਟਰ ਸਿਲੈਕਟ ਕੀਤੇ ਗਏ ਸੀ ਉਸ ਭਰਤੀ ਬੋਰਡ ਦੇ ਜ਼ਰੀਏ, ਕੀ ਇਹ ਭਰਤੀ ਅਯੋਗ ਕਰਾਰ ਦਿੱਤੀ ਜਾਊਗੀ? ਤਲਵਾਰਾਂ ਲਟਕ ਗਈਆਂ 312 ਡਾਕਟਰਾਂ ਦੇ, ਜਿਹੜੇ ਇਸ ਟਾਈਮ ਸੂਬੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਨੌਕਰੀ ਕਰ ਰਹੇ ਨੇ ਤੇ ਇਹਨਾਂ ਚੋਂ ਬਹੁਤਿਆਂ ਨੇ MBBS ਤੋਂ ਬਾਅਦ MS ਤੇ MD ਦੀ ਡਿਗਰੀ ਵੀ ਕਰ ਲਈ ਹੈ। ਲੇਕਿਨ ਤੱਥ ਹੋਰ ਮਹੱਤਵਪੂਰਨ ਹੈ ਕਿ 312 ਦੇ ਵਿੱਚ 6 ਡਾਕਟਰ ਉਸ ਸਮੇਂ ਦੇ ਭਰਤੀ ਬੋਰਡ ਨੇ ਨਹੀਂ ਸਿਲੈਕਟ ਕੀਤੇ ਸੀ। ਉਹ 6 ਡਾਕਟਰ ਫਿਰ ਜਿਹੜੇ ਨੇ ਪੰਜਾਬ ਦੇ ਮੁੰਡੇ ਕੁੜੀਆਂ, ਉਹ IPS, IAS, IRS select ਹੋ ਗਏ ਸੀ। ਜਦ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਦਾ ਹੈਗਾ ਤੇ ਇੱਕ ਸਪੈਸ਼ਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਜਾਂਦਾ, ਉਹ ਰਿਪੋਰਟ ਮਿਲਦੀ ਆ ਤੇ 15 ਸਾਲ ਬਾਅਦ ਪੰਜਾਬ vigilance ਬਿਊਰੋ ਜਿਹੜੀ ਸੁੱਤੀ ਰਹੀ ਆ, ਉਹ ਆਖਰ ਜਾਗੀ ਤੇ ਫਿਰ ਪਰਚਾ ਦਰਜ ਕਰ ਦਿੱਤਾ ਗਿਆ। ਜਿਹੜੇ ਉਸ ਸਮੇਂ ਦੇ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ SK Sinha, ਜਿਹੜੇ capt amarinder singh ਦੇ ਖਾਸਮ ਖਾਸ ਵੀ ਰਹੇ ਨੇ, ਉਹ ਇਸ ਦੁਨੀਆ ਨੂੰ ਹੁਣ ਛੱਡ ਚੁੱਕੇ ਨੇ, ਉਹਨਾਂ ਸਮੇਤ ਪਬਲਿਕ ਸਰਵਿਸ ਕਮਿਸ਼ਨ ਦੇ ਜਿਹੜੇ ਮੈਂਬਰਾਂ ਤੇ ਪਰਚਾ ਦਰਜ ਕੀਤਾ। ਲੇਕਿਨ ਹੁਣ ਪੰਜਾਬ vigilance ਬਿਊਰੋ ਨੇ ਮਾਮਲਾ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਕਿ ਤੁਸੀਂ ਇਸ ਮਸਲੇ ਦੇ ਅੱਗੇ ਕਾਰਵਾਈ ਕਰੋ ਕਿ ਉਹਨਾਂ ਡਾਕਟਰਾਂ ਨੂੰ ਲੈ ਕੇ ਕੀ ਕੁਝ ਕਰਨਾ ਹੈਗਾ। ਤੇ ਇੱਕ ਵੱਡੀ ਬਿਪਤਾ ਬਣ ਚੁੱਕੀ ਆ ਪੰਜਾਬ ਸਰਕਾਰ ਵਾਸਤੇ ਤੇ ਪੰਜਾਬ ਦੇ ਹੈਲਥ ਡਿਪਾਰਟਮੈਂਟ ਵਾਸਤੇ, ਜੇ 312 ਡਾਕਟਰ ਦੀ ਨੌਕਰੀ ਵਾਪਸ ਚਲੀ ਜਾਂਦੀ ਆ, ਉਹਨਾਂ ਨੌਕਰੀ ਤੋਂ ਬਾਹਰ ਕੱਢਿਆ ਜਾਂਦਾ, ਜਿਨ੍ਹਾਂ ਦੇ 15-15 ਸਾਲ ਹੋ ਚੁੱਕੇ ਨੇ, ਜਿਹੜੇ ਬਾਅਦ ਚ ਮਹਿਕਮੇ 'ਚ ਭਰਤੀ ਹੋ ਕੇ ਕਈਆਂ ਨੇ MS ਕੀਤੇ, ਕਈਆਂ ਨੇ MD ਦੀ ਡਿਗਰੀ ਵੀ ਹਾਸਲ ਕੀਤੀ ਆ, ਉਹ ਵੀ ਹੁਣ ਉਹਨਾਂ ਨੂੰ ਭਾਜੜਾਂ ਪੈ ਚੁੱਕੀਆਂ। ਸਮੁੱਚੇ ਹੈਲਥ ਡਿਪਾਰਟਮੈਂਟ 'ਚ ਇਹ ਹੁਣ ਗੜਬੜੀ ਸਾਹਮਣੇ ਆਈ ਆ ਤੇ ਭਾਜੜਾਂ ਪੈ ਚੁੱਕੀਆਂ। ਮਸਲਾ ਕੀ ਅਸਲ ਦੇ ਵਿੱਚ? ਪੰਜਾਬ vigilance ਬਿਊਰੋ ਨੇ ਕਰੀਬ 15 ਸਾਲ ਪਹਿਲਾਂ ਇੱਕ ਪਬਲਿਕ ਸਰਵਿਸ ਕਮਿਸ਼ਨ ਦੇ ਜ਼ਰੀਏ 312 ਡਾਕਟਰਾਂ ਦੀ ਭਰਤੀ ਕੀਤੀ ਗਈ ਸੀ। ਘੁਟਾਲਾ ਰਿਸ਼ਵਤ ਦਾ ਮਸਲਾ ਸੀਗੇ। ਰਿਸ਼ਵਤ ਲੈਣ ਦੇ ਮਸਲੇ 'ਚ ਬਾਅਦ 'ਚ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਜਾਂਦੀ ਹੈ। ਸੂਬੇ ਦੇ ਸਾਬਕਾ DGP Suresh Arora ਅਤੇ CBI ਦੇ ਰਿਟਾਇਰਡ ਜੁਆਇੰਟ ਕਮਿਸ਼ਨਰ MS ਬਾਲੀ, ਇਹਨਾਂ ਦੋ ਮੈਂਬਰਾਂ ਦੇ ਆਧਾਰ ਤੇ SIT ਬਣਦੀ, ਜਿਨ੍ਹਾਂ ਨੇ ਪੰਜਾਬ vigilance ਬਿਊਰੋ ਨੂੰ ਰਿਪੋਰਟ ਦਿੱਤੀ ਔਰ 3 ਦਿਨ ਪਹਿਲਾਂ ਪੰਜਾਬ vigilance ਬਿਊਰੋ ਨੇ ਮੁਕੱਦਮਾ ਦਰਜ ਕੀਤਾ ਤੇ ਨਾਲ ਦੀ ਨਾਲ ਇੱਕ ਮੈਂਬਰ ਨੂੰ ਵੀ ਗ੍ਰਿਫਤਾਰ ਕਰ ਲਿਆ ਸੀ। ਲੇਕਿਨ ਹੁਣ ਪੰਜਾਬ vigilance ਬਿਊਰੋ ਨੇ ਇਹ ਜਿਹੜੀ ਮਾਮਲਾ ਵਾ, ਇਹ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਕਿ ਤੁਸੀਂ ਇਹਦਾ ਨਿਬੇੜਾ ਕਰੋ ਕਿ ਅੱਗੇ ਕੀ ਕੁਝ ਕਰਨਾ, ਕਿਉਂਕਿ ਅਸੀਂ ਪਰਚਾ ਦਰਜ ਕਰ ਦਿੱਤਾ ਹੈਗਾ। ਪਰ ਮੰਨਿਆ ਜਾ ਰਿਹਾ ਹੈ ਕਿ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਜਿਨ੍ਹਾਂ ਸਾਬਕਾ ਮੈਂਬਰਾਂ ਖਿਲਾਫ ਜਿਹੜੀ ਰਿਸ਼ਵਤ ਲੈਣ ਦੇ ਤੱਥ ਸਾਹਮਣੇ ਆਏ ਸੀ ਵਿਸ਼ੇਸ਼ ਟੀਮ ਦੇ, ਉਹਨਾਂ ਖਿਲਾਫ ਤਾਂ ਭ੍ਰਿਸ਼ਟਾਚਾਰ ਰੋਕੂ ਐਕਟ ਦੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ। ਲੇਕਿਨ ਇਸ ਮਾਮਲੇ ਵਿੱਚ ਅਹਿਮ ਤੱਥ ਇਹ ਨੇ ਕਿ ਜਿਨ੍ਹਾਂ ਉਮੀਦਵਾਰਾਂ ਨੇ ਲਈ ਫਰਜ਼ੀ ਸਰਟੀਫਿਕੇਟ ਦੇ ਤੱਥ ਸਾਹਮਣੇ ਲਿਆਂਦੇ ਸੀ, ਜਿਨ੍ਹਾਂ ਵੱਲੋਂ ਰਿਸ਼ਵਤ ਦਿੱਤੀ ਗਈ ਸੀ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਣੀ ਹੈ ਜਾਂ ਨਹੀਂ, ਇਹ ਹੁਣ ਪੰਜਾਬ ਪੁਲਿਸ ਡਿਸਾਈਡ ਕਰੇਗੀ। ਇਹ ਵੀ ਦੱਸਿਆ ਜਾ ਰਿਹਾ ਕਿ ਅਧਿਕਾਰ ਖੇਤਰ ਸੂਬਾ ਪੁਲਿਸ ਦਾ ਹੈਗਾ ਤੇ ਇਸ ਲਈ ਅਪਰਾਧਿਕ ਮਾਮਲਾ ਦਰਜ ਕਰਨ ਜਾਂ ਹੋਰ ਕਾਰਵਾਈ ਸਰਕਾਰ ਨੂੰ ਹੀ ਕਿਹਾ ਗਿਆ ਹੈ। ਸੀਬੀਆਈ ਦੇ ਸਾਬਕਾ ਜੁਆਇੰਟ ਡਾਇਰੈਕਟਰ ਕਮਿਸ਼ਨਰ ਐਮਐਸ ਬਾਲੀਆ ਤੇ ਪੰਜਾਬ ਦੇ ਸਾਬਕਾ ਡੀਜੀਪੀ ਸੁਰੇਸ਼ ਅਰੋੜਾ ਤੇ ਆਧਾਰਿਤ SIT ਵੱਲੋਂ ਆਪਣੀ ਰਿਪੋਰਟ ਵਿੱਚ ਰਿਸ਼ਵਤ ਲੈਣ ਦੇ ਤੱਥ ਸਾਹਮਣੇ ਨਹੀਂ ਲਿਆਂਦੇ ਨਹੀਂ ਗਏ ਸੀ, ਸਗੋਂ ਕਈਆਂ ਤਰ੍ਹਾਂ ਦੀਆਂ ਹੋਰ ਵੀ ਬੇਨਜ਼ਮੀਆਂ ਉਜਾਗਰ ਕੀਤੀਆਂ ਗਈਆਂ ਸੀ। ਪਬਲਿਕ ਸਰਵਿਸ ਕਮਿਸ਼ਨ ਵੱਲੋਂ ਖਾਸ ਉਮੀਦਵਾਰਾਂ ਨੂੰ ਨੌਕਰੀ ਦੇਣ ਲਈ ਕਈ ਵਿਸ਼ੇਸ਼ ਵਰਗ ਬਣਾਉਣ ਦੇ ਤੱਥ ਵੀ ਸਾਹਮਣੇ ਆਏ ਸੀ, ਜੇ ਇਹਨਾਂ ਵਿਸ਼ੇਸ਼ ਵਰਗਾਂ ਵਿੱਚ ਆਉਂਦੇ ਉਮੀਦਵਾਰਾਂ ਨੂੰ ਇੰਟਰਵਿਊ ਦੇ ਨੰਬਰ ਵੀ ਦਿੱਤੇ ਗਏ ਸੀ। ਇੰਟਰਵਿਊ ਕਰਨ ਦੀ ਵਿਧੀ ਤੇ ਕਈ ਤਰ੍ਹਾਂ ਦੇ ਸ਼ੰਕੇ ਖਦਸ਼ੇ ਉੱਭਰੇ ਸਨ ਤੇ ਇਸੇ ਤਰ੍ਹਾਂ ਸਾਰੀ ਭਰਤੀ ਹੀ ਦਾਗੀ ਮੰਨੀ ਜਾ ਰਹੀ ਹੈ। ਮਹੱਤਵਪੂਰਨ ਤੱਥ ਇਹ ਕਿ ਸਾਲ 2002 ਵਿੱਚ capt amarinder singh ਦੀ ਅਗਵਾਈ ਹੇਠਲੀ ਸਰਕਾਰ ਨੇ ਜਦੋਂ ਪਬਲਿਕ ਸਰਵਿਸ ਕਮਿਸ਼ਨ ਦੇ ਉਸ ਸਮੇਂ ਦੇ ਚੇਅਰਮੈਨ ravi sidhu ਨੂੰ ਗ੍ਰਿਫਤਾਰ ਕਰਕੇ ਪਬਲਿਕ ਸਰਵਿਸ ਪੀਪੀਐਸ ਅਫਸਰਾਂ ਦੀਆਂ ਭਰਤੀ ਨੂੰ ਹੀ ਦਾਗੀ ਐਲਾਨ ਕਰ ਦਿੱਤਾ ਸੀ। ਤੇ ਹੁਣ ਚਰਚਾ ਕਿ ਜਦ ਹੁਣ ਸਮੁੱਚਾ ਪਬਲਿਕ ਸਰਵਿਸ ਕਮਿਸ਼ਨ ਦਾਗੀ ਨਿਕਲਿਆ ਤੇ ਕੀ ਫਿਰ 312 ਜਿਹੜੇ ਡਾਕਟਰ ਭਰਤੀ ਕੀਤੇ ਗਏ, ਇਹ ਵੀ ਭਰਤੀ ਦਾਗੀ ਮੰਨੀ ਜਾਊਗੀ? ਜਦੋਂ ravi sidhu ਨੂੰ capt amarinder singh ਨੇ ਗ੍ਰਿਫਤਾਰ ਕੀਤਾ ਸੀ ਤਾਂ ਉਦੋਂ ਜਿੰਨੇ ਵੀ ਪੀਸੀਐਸ ਆਫੀਸਰ ਸਿਲੈਕਟ ਹੋਏ ਸੀ, ਉਹ ਵੀ ਭਰਤੀ ਸਰਕਾਰ ਨੇ ਰੱਦ ਕਰ ਦਿੱਤੀ ਗਈ ਸੀ। ਤੇ ਜਿਸ ਕਰਕੇ ਹੁਣ ਸਿਹਤ ਵਿਭਾਗ ਦੇ ਵਿੱਚ ਖਾਸ ਕਰਕੇ 312 ਡਾਕਟਰਾਂ ਦੇ ਵਿੱਚ ਹੁਣ ਭਾਜੜਾਂ ਪੈ ਚੁੱਕੀਆਂ ਕਿ ਕਿਤੇ ਸਮੁੱਚੀ ਭਰਤੀ ਜਿਹੜੀ ਆ ਉਹ ਰੱਦ ਹੀ ਨਾ ਕੀਤੀ ਜਾਵੇ, ਕਿਉਂਕਿ ਜੇ ਰੱਦ ਕਰ ਦਿੱਤੀ ਗਈ ਤਾਂ ਮਾਮਲਾ ਹੋਰ ਵੀ ਗੰਭੀਰ ਬਣ ਜਾਊਗਾ। ਹੁਣ ਇਹ ਵੀ ਪੀਪੀਐਸ ਜਦੋਂ ਉਸ ਸਮੇਂ capt amarinder singh ਨੇ ਪੀਸੀਐਸ ਤੇ ਪੀਪੀਐਸ ਅਫਸਰਾਂ ਦੀ ਭਰਤੀ ਕਰਕੇ ਸਾਰਿਆਂ ਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਤੇ ਹੁਣ ਵੀ ਸਰਕਾਰ ਦੇ ਸਾਹਮਣੇ ਇਸ ਮਸਲੇ ਨੂੰ ਲੈ ਕੇ ਵੱਡੀ ਚੁਣੌਤੀ ਕਿ ਸਿਹਤ ਵਿਭਾਗ ਵਿੱਚ ਨੌਕਰੀਆਂ ਕਰ ਰਹੇ ਡਾਕਟਰਾਂ ਦਾ ਸੇਵਾ ਕਾਲ ਵੀ ਹੁਣ 15 ਸਾਲ ਦੇ ਕਰੀਬ ਪਹੁੰਚ ਚੁੱਕਾ ਹੈਗਾ। ਇਹਨਾਂ ਵਿੱਚੋਂ ਜ਼ਿਆਦਾਤਰ ਡਾਕਟਰਾਂ ਵੱਲੋਂ ਪੋਸਟ ਗ੍ਰੈਜੂਏਟ ਦੀਆਂ ਡਿਗਰੀਆਂ ਵੀ ਹਾਸਲ ਕੀਤੀਆਂ ਜਾ ਚੁੱਕੀਆਂ ਤੇ ਵਿਭਾਗ ਦੇ ਵਿੱਚ ਡਿਪਟੀ ਡਾਇਰੈਕਟਰ ਰੈਂਕ ਤੇ ਵੀ ਉਹ ਪਹੁੰਚ ਚੁੱਕੇ ਹੈਗੇ ਨੇ, ਕਈ ਐਸਐਮਓ ਵੀ ਬਣ ਚੁੱਕੇ ਹੈਗੇ ਨੇ। ਤੇ ਇਸ ਕਰਕੇ ਹੁਣ ਵਿਜੀਲੈਂਸ ਅਧਿਕਾਰੀਆਂ ਮੁਤਾਬਕ ਇਸ ਮਾਮਲੇ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਵਿਸ਼ੇਸ਼ ਜਾਂਚ ਟੀਮ ਦਾ ਵੀ ਗਠਨ ਕੀਤਾ ਗਿਆ ਸੀ, ਜਦੋਂ ਇਹ ਗੜਬੜੀਆਂ ਹੋਈਆਂ ਸੀ ਤੇ ਜੋ ਮਾਮਲਾ ਅਦਾਲਤ 'ਚ ਪਹੁੰਚਿਆ ਸੀ। ਇਸ ਲਈ ਅਦਾਲਤ ਵੱਲੋਂ ਲਗਾਤਾਰ ਕਾਰਵਾਈ ਕਰਨ ਸੰਬੰਧੀ ਸਵਾਲ ਵੀ ਉਠਾਏ ਜਾ ਰਹੇ ਸਨ। ਲਿਹਾਜ਼ਾ ਵਿਜੀਲੈਂਸ ਨੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ। ਲੇਕਿਨ ਫਿਲਹਾਲ ਹੁਣ 312 ਡਾਕਟਰ ਜਿਹੜੇ ਭਰਤੀ ਕੀਤੇ ਗਏ ਸੀ ਉਸ ਪਬਲਿਕ ਸਰਵਿਸ ਕਮਿਸ਼ਨ ਦੇ ਸਮੁੱਚੇ ਬੋਰਡ ਵੱਲੋਂ, ਕੀ ਇਹ ਹੁਣ ਭਰਤੀ ਦਾਗੀ ਮੰਨੀ ਜਾਊਗੀ ਕਿ ਜਦ ਸਮੁੱਚੇ ਪੰਜਾਬ ਵਿਜੀਲੈਂਸ ਬਿਊਰੋ ਨੇ ਜਿਹੜੇ satwant singh mohi, ਜਿਹੜੇ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਸੀ, ਬਾਅਦ ਚੋਂ ਚੇਅਰਮੈਨ ਵੀ ਰਹੇ ਨੇ, ਐਸਕੇ ਸਿਨਹਾ, ਐਸਕੇ ਸਿਨਹਾ ਦੀ ਮੌਤ ਹੋ ਚੁੱਕੀ ਆ। ਇੱਥੋਂ ਤੱਕ ਕਿ ਲਾਲ ਸਿੰਘ, ਜਿਹੜੇ ਸਾਬਕਾ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਤੇ ਸਾਬਕਾ ਮੰਤਰੀ ਰਹਿ ਚੁੱਕੇ ਨੇ, ਉਹਨਾਂ ਦੀ ਨੂੰਹ ਰਵਿੰਦਰ ਕੌਰ, ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਜਿਹੜੇ ਨੇ ਅਨਿਲ ਸਰੀਨ ਵੀ ਉਸ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਰਹਿ ਚੁੱਕੇ ਨੇ, ਉਹ ਵੀ ਹੁਣ ਇਸ ਵੇਲੇ ਭੱਜੇ ਫਿਰਦੇ ਨੇ। ਇਹ ਸਾਰੇ ਲੋਕਾਂ ਦੇ ਜਦ ਪਰਚਾ ਦਰਜ ਹੋ ਚੁੱਕਾ ਤੇ ਲਾਜ਼ਮੀ ਤੌਰ ਤੇ ਸਵਾਲ ਹੈ ਕਿ 312 ਜਾਣੇ ਜਿਹੜੇ ਨੇ ਡਾਕਟਰ ਭਰਤੀ ਕੀਤੇ ਗਏ ਨੇ, ਜਿਨ੍ਹਾਂ ਦੀ 15-15 ਸਾਲ ਦੀ ਨੌਕਰੀ ਹੋ ਚੁੱਕੀ, ਕੋਈ ਐਮਐਸ ਕਰ ਚੁੱਕਾ, ਕੋਈ ਐਮਡੀ ਕਰ ਚੁੱਕਾ, ਕੋਈ ਐਸਐਮਓ ਲੱਗ ਚੁੱਕੇ ਨੇ, ਕਈ ਕਈ ਚੰਡੀਗੜ੍ਹ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਮੁੱਖ ਦਫ਼ਤਰ ਵਿੱਚ ਡਿਪਟੀ ਡਾਇਰੈਕਟਰ ਰੈਂਕ ਦੇ ਅਧਿਕਾਰੀ ਬਣ ਚੁੱਕੇ, ਕਿ ਇਹ 312 ਡਾਕਟਰਾਂ ਦੀ ਭਰਤੀ ਵੀ ਰੱਦ ਸਮਝੀ ਜਾਊਗੀ? ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਇਹ ਭਰਤੀ ਹੋਈ ਸੀ, ਉਹਦੇ 'ਚ 6 ਜਾਣੇ ਜਿਹੜੇ ਨੇ ਉਸ ਸਮੇਂ ਜਿਨ੍ਹਾਂ ਨੇ ਐਮਬੀਬੀਐਸ ਕੀਤੀ ਸੀ, ਜਿਹੜੇ ਪੰਜਾਬ ਸਰਕਾਰ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਸੀ ਬਤੌਰ ਡਾਕਟਰ, ਉਸ ਭਰਤੀ ਬੋਰਡ ਨੇ ਉਹਨਾਂ ਨੂੰ ਭਰਤੀ ਹੀ ਨਹੀਂ ਕੀਤਾ ਹੈਗਾ, ਨਲਾਇਕ ਕਹਿ ਕੇ ਛੱਡ ਦਿੱਤਾ ਗਿਆ ਸੀ। ਲੇਕਿਨ ਬਾਅਦ ਚ ਉਹੀ ਡਾਕਟਰ ਇਸ ਟਾਈਮ ਆਈਪੀਐਸ ਅਫਸਰ ਨੇ, ਆਈਏਐਸ ਆਫੀਸਰ ਨੇ, ਆਈਆਰਐਸ ਆਫੀਸਰ ਨੇ। ਤੇ ਲਾਜ਼ਮੀ ਤੌਰ ਤੇ ਭਰਤੀ ਤਾਂ ਸਵਾਲ ਆ ਕਿ ਹੁਣ ਜ਼ਿਆਦਾ ਮਸਲਾ ਹੋਣਾ ਕਿ ਮੁੱਖ ਮੰਤਰੀ bhagwant mann ਨੂੰ ਡਿਸਾਈਡ ਕਰਨਾ ਪਊਗਾ, ਸੂਬੇ ਦੇ ਸਿਹਤ ਮੰਤਰੀ ਜਿਹੜੇ ਨੇ DrBalbirSingh ਨੂੰ ਫੈਸਲਾ ਲੈਣਾ ਪਊਗਾ, ਪੰਜਾਬ ਦੇ ਡੀਜੀਪੀ GauravYadav ਨੂੰ ਫੈਸਲਾ ਲੈਣਾ ਪਏਗਾ, ਕਿਉਂਕਿ ਵਿਜੀਲੈਂਸ ਬਿਊਰੋ ਦੇ ਡੀਜੀਪੀ ਜਿਹੜੇ ਨੇ ਡੀਜੀ ਵਰਿੰਦਰ ਕੁਮਾਰ ਸ਼ਰਮਾ, ਉਹਨਾਂ ਨੇ ਤੇ ਮਾਮਲਾ ਪੰਜਾਬ ਪੁਲਿਸ ਦੇ ਹਵਾਲੇ ਕਰ ਦਿੱਤਾ ਹੈਗਾ। ਦੇਖਦੇ ਕਿ ਵੱਡੀ ਚੁਣੌਤੀ ਆ ਕਿ ਜੇ 312 ਡਾਕਟਰਾਂ ਦੀ ਭਰਤੀ ਰੱਦ ਕੀਤੀ ਜਾਂਦੀ ਹੈ ਤੇ ਮਹਿਕਮੇ ਦੇ ਵਿੱਚ ਹੜਕੰਪ ਵੀ ਮੱਚ ਸਕਦਾ ਹੈਗਾ, ਭਾਜੜਾਂ ਵੀ ਪੈ ਜਾਣਗੀਆਂ, ਕਿਉਂਕਿ ਜੇ ਸਮੁੱਚਾ ਪਬਲਿਕ ਸਰਵਿਸ ਕਮਿਸ਼ਨ ਹੀ ਦਾਗੀ ਨਿਕਲਿਆ ਤੇ ਉਹਨਾਂ ਵੱਲੋਂ ਭਰਤੀ ਕੀਤੇ ਗਏ 312 ਡਾਕਟਰ ਕਿਵੇਂ ਬੇਦਾਗ ਹੋ ਸਕਦੇ ਨੇ? ਹਾਲਾਂਕਿ ਹੋ ਸਕਦਾ ਕਿ ਇਹਨਾਂ ਚੋਂ ਬਹੁਤ ਸਾਰੇ ਲੋਕ ਆਪਣੀ ਮੈਰਿਟ ਦੇ ਆਧਾਰ ਤੇ ਸਿਲੈਕਟ ਹੋਏ ਹੋਣਗੇ, ਲੇਕਿਨ ਕਹਿੰਦੇ ਨਾ ਕਿ ਇੱਕ ਜਿਹੜੀ ਮੱਛੀ ਆ ਉਹ ਸਾਰੇ ਤਲਾਬ ਨੂੰ ਹੀ ਗੰਦੀ ਕਰ ਦਿੰਦੀ ਆ। ਇਸ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਸਮੁੱਚੇ ਬੋਰਡ ਨੇ ਕਮਿਸ਼ਨ ਨੂੰ ਹੀ ਬਰਬਾਦ ਕਰ ਦਿੱਤਾ, ਦਾਗ ਲਾ ਦਿੱਤੇ ਨੇ, ਜਿਵੇਂ ravi sidhu ਨੇ ਦਾਗ ਲਾਏ ਸੀ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।